ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੇ ਵੀਰੋ, ਇਸ ਵਾਲੀ ਵੀਡੀਓ ਦੇ ਵਿੱਚ ਦੇ ਟੂਰਨਾਮੈਂਟ ਦੱਸਣ ਜਾ ਰਹੇ ਆ ਮੇਰੇ ਵੀਰੋ, ਜੋ ਕਰਵਾਏ ਜਾਣੇ ਆ ਅੱਜ, ਜਿੱਥੇ ਸਿਰਾ ਲੱਗਣੀ ਆ, ਅੱਜ ਦੇ ਮੇਲੇ ਦੱਸਾਂਗੇ, ਖਿਡਾਰੀ ਵੀ ਕੁਝ ਕੁ ਕਲੀਅਰ ਕਰਾਂਗੇ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਂਦੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਪਹਿਲਾ ਟੂਰਨਾਮੈਂਟ ਮੇਰੇ ਵੀਰੋ ਅੱਜ ਦੇ ਦਿਨ ਦਾ ਜੋ ਕਰਵਾਇਆ ਜਾਣਾ, ਅੱਜ ਪਹਿਲਾ ਕਬੱਡੀ ਕੱਪ ਛਪਾਰ ਦੇ ਵਿੱਚ ਦੇਖਣ ਨੂੰ ਮਿਲਣਾ, ਓਪਨ ਦਾ ਟੂਰਨਾਮੈਂਟ। ਇਹ ਅੱਜ ਓਪਨ ਦਾ ਕਬੱਡੀ ਕੱਪ ਆ ਮੇਰੇ ਵੀਰੋ। ਤਿੰਨ ਖਿਡਾਰੀ ਬਾਹਰੋਂ, 51, 41 ਹਜ਼ਾਰ ਪਹਿਲਾ ਤੇ ਦੂਜਾ ਇਨਾਮ ਰੱਖਿਆ ਗਿਆ। ਇਸ ਤੋਂ ਅੱਗੇ ਮੇਰੇ ਵੀਰੋ ਅੱਜ ਜੰਡ ਦੇ ਵਿੱਚ ਅੰਮ੍ਰਿਤਸਰ ਇਲਾਕੇ ਦੇ ਵਿੱਚ ਸ਼ੋਅ ਮੈਚ ਕਰਵਾਇਆ ਜਾਣਾ, ਜਿਸ ਮੇਲੇ ਤੇ ਗੁਰਦਾਸਪੁਰ ਲਾਇਨਸ ਤੇ ਖਡੂਰ ਸਾਹਿਬ ਦੇ ਦਰਮਿਆਨ ਵੱਡਾ ਸ਼ੋਅ ਮੈਚ ਹੋਣਾ। ਲੱਖ ਤੇ 75,000 ਪਹਿਲਾ ਤੇ ਦੂਜਾ ਇਨਾਮ ਰੱਖਿਆ ਗਿਆ ਮੇਰੇ ਵੀਰੋ। ਇਸ ਮੇਲੇ ਤੇ ਅੱਜ ਟੌਪ ਦੇ ਖਿਡਾਰੀਆਂ ਨੇ, ਟੌਪ ਦੇ ਗੁਰਦਿੱਤ ਟਾਰਜਨ ਵਰਗਿਆਂ ਨੇ, ਤੁਹਾਨੂੰ ਸੁੱਖੇ ਮੱਗੇ ਵਰਗੇ, ਸੱਤੂ ਖਡੂਰ ਸਾਹਿਬ, ਅੰਮ੍ਰਿਤ ਔਲਖਾਂ ਵਾਲਾ, ਟੌਪ ਦੇ ਖਿਡਾਰੀ ਇਸ ਮੇਲੇ ਤੇ ਅੱਜ ਦੇਖਣ ਨੂੰ ਮਿਲਣੇ ਆ। ਤੇ ਬਾਕੀ ਮੇਰੇ ਵੀਰੋ ਇਹ ਵੀ ਅੱਜ ਟੌਪ ਦਾ ਕੱਪ ਤੇ ਮਹੇੜੂ ਦੇ ਵਿੱਚ ਵੀ ਅੱਜ ਵੱਡੀਆਂ ਰੌਣਕਾਂ। ਮਹੇੜੂ 'ਚ ਅੱਜ ਆਲ ਓਪਨ ਦੀਆਂ ਕਲੱਬਾਂ, ਪਾਲੇ ਜਲਾਲਪੁਰੀਏ ਨੇ ਵੀ ਕਿਹਾ ਵੀ ਪਹੁੰਚੋ ਸਾਰੇ ਭਰਾ ਇਸ ਮੇਲੇ ਤੇ, ਕਿਉਂਕਿ ਚੋਟੀ ਦੇ ਮੱਲ ਮਹੇੜੂ ਦੇ ਵਿੱਚ ਪਹੁੰਚਣੇ ਆ, ਮਹੇੜੂ 'ਚ ਖੇਡਣੇ ਆ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਇਹ ਵੱਡੀ ਅਪਡੇਟ ਦੇਣੀ ਸੀ ਵੱਡੇ ਕੱਪਾਂ ਬਾਰੇ ਵੀਡੀਓ ਦੇ ਵਿੱਚ, ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਵੀਡੀਓ ਚੰਗੀ ਲੱਗਦੀ ਹੁੰਦੀ ਆ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਨਵੀਂ ਕਬੱਡੀ ਦੀ ਅਪਡੇਟ ਲੈ ਕੇ ਮਿਲਦੇ ਆ। ਅੱਜ ਜੱਗੂ ਜਾਂ ਦੁੱਲਾ, ਪਾਲਾ ਜਾਂ ਸੁਲਤਾਨ, ਖੁਸ਼ੀ ਦੁੱਗਾ ਤਾਂ ਆਸਟ੍ਰੇਲੀਆ ਚਲਿਆ ਗਿਆ, ਕਿਸੇ ਵੀ ਖਿਡਾਰੀ ਨੇ ਨਹੀਂ ਖੇਡਣਾ ਇਹਨਾਂ ਨੇ, ਜਿਨ੍ਹਾਂ ਨੇ ਮੈਂ ਨਾਂ ਲਏ ਆ ਜਿਨ੍ਹਾਂ ਖਿਡਾਰੀਆਂ ਦੇ, ਕਿਉਂਕਿ ਬਹੁਤ ਵੀਰ ਬਾਰ-ਬਾਰ ਪੁੱਛਦੇ ਆ, ਤਾਂ ਕਰਕੇ ਅਸੀਂ ਕਲੀਅਰ ਕਰਨਾ ਚਾਹੁੰਦੇ ਹੁੰਨੇ ਆ, ਤਾਂ ਹੀ ਪੋਸਟਰ 'ਚ ਲਿਖਦੇ ਆ ਵੀ ਤੁਹਾਨੂੰ ਪਤਾ ਲੱਗ ਜੇ ਵੀ ਅੱਜ ਕਿਸੇ ਨੇ ਨਹੀਂ ਜੋ ਹੈ ਖੇਡਣਾ ਇਹਨਾਂ ਨੇ, ਤਾਂ ਹੀ ਜੋ ਹੈ ਥੰਬਨੇਲ ਦੇ ਵਿੱਚ ਲਿਖਿਆ ਹੁੰਦਾ ਇਹਨਾਂ ਖਿਡਾਰੀਆਂ ਬਾਰੇ ਬਈ ਅੰਦਰ ਅਪਡੇਟ ਹੋਊਗੀ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਲਾਈਕ ਤੇ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਨਹੀਂ ਕਰਦੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਕੇ ਜਾਇਆ ਕਰੋ। ਧੰਨਵਾਦ।